ਸਿੱਖ ਵੈਲਫੇਅਰ ਸੁਸਾਇਟੀ ਯੂਕੇ ਵੱਲੋਂ ਅੱਖਾਂ ਦੀ ਜਾਂਚ ਅਤੇ ਆਪਰੇਸ਼ਨ ਅਤੇ ਕੰਨਾਂ ਦਾ ਮੁਫਤ ਚੈੱਕਅਪ ਕੈਂਪ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਜੰਡਿਆਲੀ ਕਲਾਂ ਵਿਖੇ ਲਗਾਇਆ ਗਿਆ। ਇਸ ਕੈਂਪ ਦੌਰਾਨ ਅੱਠ ਸੌ ਦੇ ਕਰੀਬ ਮਰੀਜ਼ਾਂ ਦੀਆਂ ਅੱਖਾਂ ਅਤੇ ਕੰਨਾਂ ਦੀ ਜਾਂਚ ਮਾਹਿਰ ਡਾਕਟਰਾਂ ਵੱਲੋਂ ਕੀਤੀ ਗਈ। ਇਸ ਦੌਰਾਨ ਜਿੱਥੇ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ, ਉੱਥੇ ਹੀ ਕਈ ਮਰੀਜ਼ ਆਪਰੇਸ਼ਨ ਲਈ ਵੀ ਚੁਣੇ ਗਏ, ਜਿਨ੍ਹਾਂ ਦੇ ਆਪਰੇਸ਼ਨ ਫ੍ਰੀ ਕੀਤੇ ਜਾਣਗੇ। ਇਸ ਸੰਬੰਧੀ ਗੱਲਬਾਤ ਕਰਦਿਆਂ ਸੁਸਾਇਟੀ ਦੇ ਚੇਅਰਮੈਨ ਜਸਵੀਰ ਸਿੰਘ ਅਟਵਾਲ ਅਤੇ ਵਾਈਸ ਚੇਅਰਮੈਨ ਗੁਰਪਾਲ ਸਿੰਘ ਉੱਪਲ ਨੇ ਦੱਸਿਆ ਕਿ ਉਹਨਾਂ ਵੱਲੋਂ ਸਾਲ ਦੋ ਹਜ਼ਾਰ ਅੱਠ ਤੋਂ ਲਗਾਤਾਰ ਜ਼ਰੂਰਤਮੰਦਾਂ ਦੀ ਮਦਦ ਲਈ ਕੈਂਪ ਲਗਾਏ ਜਾ ਰਹੇ ਨੇ। ਉਹਨਾਂ ਦੱਸਿਆ ਕਿ ਇਸ ਤੋਂ ਇਲਾਵਾ ਪੰਜਾਬ ਦੇ ਨਾਲ-ਨਾਲ ਹਿਮਾਚਲ ਅਤੇ ਹਰਿਆਣਾ ਵਿਖੇ ਵੀ ਇਹੋ ਜਿਹੇ ਕੈਂਪ ਲਗਾਏ ਜਾਣਗੇ। ਇਸ ਦੌਰਾਨ ਉਹਨਾਂ ਕੈਂਪ ਨੂੰ ਸਫਲ ਬਣਾਉਣ ਵਾਲੇ ਸਹਿਯੋਗੀਆਂ ਤੇ ਕੈਂਪ ਵਿੱਚ ਪਹੁੰਚੇ ਮਰੀਜ਼ਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਕਿਹਾ ਕਿ ਸੁਸਾਇਟੀ ਵੱਲੋਂ ਹਮੇਸ਼ਾ ਹੀ ਜ਼ਰੂਰਤਮੰਦਾਂ ਦੀ ਮਦਦ ਲਈ ਕੰਮ ਕੀਤੇ ਜਾਣਗੇ। ਇਸ ਮੌਕੇ ਤੇ ਸੁਰਜੀਤ ਸਿੰਘ, ਸਵਿੰਦਰਪਾਲ ਸਿੰਘ ਬੜੈਚ, ਬੂਟਾ ਸਿੰਘ, ਫਾਸਟਵੇ ਫਗਵਾੜਾ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਹਰਮਿੰਦਰ ਸਿੰਘ ਬਸਰਾ, ਗੁਰਦੀਪ ਸਿੰਘ, ਦਲਜੀਤ ਸਿੰਘ ਜੌਹਲ, ਸਤਨਾਮ ਸਿੰਘ ਸੰਧੂ, ਲੈਂਬਰ ਸਿੰਘ ਲਿੱਦੜ, ਹਰਜਿੰਦਰ ਸਿੰਘ ਜੌਹਲ, ਕਸ਼ਮੀਰ ਸਿੰਘ ਸ਼ੇਰਗਿੱਲ, ਗੁਰਦੀਪ ਸਿੰਘ ਸੰਧੂ, ਬਲਵਿੰਦਰ ਸਿੰਘ, ਅਮਰੀਕ ਸਿੰਘ ਗਿੱਲ, ਜਸਵਿੰਦਰ ਸਿੰਘ ਸੰਧੂ, ਤਰਸੇਮ ਸਿੰਘ ਬੈਂਸ, ਅਜਮੇਰ ਸਿੰਘ ਮਾਨ, ਗੁਰਪ੍ਰੀਤ ਸਿੰਘ ਟੂਟ, ਮਨਜੀਤ ਸਿੰਘ ਸੰਧੂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਟਰਸਟ ਦੇ ਮੈਂਬਰ ਮੌਜੂਦ ਸਨ। ਪਿੰਡ ਜੰਡਿਆਲੀ ਤੋਂ ਨਵਰੰਗ ਚੈਨਲ ਲਈ ਐਚ ਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਧੰਨਵਾਦ Navrang T V ਦਾ ਤੇ ਆਪ ਜੀ ਉਹਨਾਂ ਦਾ, ਜਿਨ੍ਹਾਂ ਨੇ ਆ ਕੇ ਸਾਡਾ ਕੈਂਪ ਕਵਰ ਕੀਤਾ। ਤੇ ਸਾਨੂੰ ਲੋਕਲ ਮਦਦ ਤੋਂ ਬਿਨਾਂ ਕੋਈ ਵੀ ਕਾਮਯਾਬ ਨਹੀਂ ਹੋ ਸਕਦਾ। ਧੰਨਵਾਦ ਹੈ ਸਾਰੇ ਨਗਰ ਨਿਵਾਸੀਆਂ ਦਾ, ਇਹ ਲੋਕਲ ਜਿੰਨੇ ਵੀ ਆਪ ਦੇ ਵਰਗੇ ਜਾਂ ਹੋਰ ਸਹਾਇਕ ਆ, ਸਾਡੀ ਮਦਦ ਕਰਦੇ ਆ, ਜਿਨ੍ਹਾਂ ਦੇ ਨਾਲ ਅਸੀਂ ਇਹ ਕੰਮ ਕਰ ਸਕਦੇ ਹਾਂ। ਤੇ ਇਹ ਐਨ ਆਰ ਆਈ ਆ ਸਾਡੇ, ਦਰਅਸਲ ਐਵੇਂ ਐਨ ਆਰ ਆਈ ਕਹਿ ਦਿੰਦੇ ਆ, ਅਸੀਂ ਪੰਜਾਬੀ ਹਾਂ, ਇੱਥੋਂ ਦੇ ਜੰਮਪਲ ਆ, ਇਹ ਸਾਡੀ ਬੋਲੀ ਆ, ਇਹ ਸਾਡੀ ਧਰਤੀ ਆ, ਅਸੀਂ ਵੀ ਬਾਕੀ ਲੋਕਾਂ ਵਰਗੇ ਹੀ ਆ। ਇਹ ਐਨ ਆਰ ਆਈ ਤਾਂ ਬਣਾ ਦਿੱਤਾ ਬੇਗਾਨੇ ਲੋਕ, ਅਸੀਂ ਬੇਗਾਨੇ ਨਹੀਂ। ਤੇ ਸਾਨੂੰ ਵੀ ਆਪਣੇ ਭੈਣਾਂ ਭਰਾਵਾਂ ਦਾ ਫਿਕਰ ਆ, ਉਹ ਫਿਕਰ ਕਰਕੇ ਹੀ ਸਾਨੂੰ ਮੁੜ ਮੁੜ ਕੇ ਅਸੀਂ ਇੱਥੇ ਆਉਂਦੇ ਹਾਂ।
ਕਿਸ ਤਰੀਕੇ ਨਾਲ ਜਿਹੜੀ ਹੈ ਸਿੱਖ ਵੈਲਫੇਅਰ ਸੁਸਾਇਟੀ ਹੈ, ਕਿਸ ਤਰੀਕੇ ਨਾਲ ਕੰਮ ਕਰਦੀ ਹੈ? ਕਿਹੜੇ ਬੰਦਿਆਂ ਦੀ ਪਹਿਲਾਂ ਸੋਚ ਸੀ ਕਿ ਇਦਾਂ ਦੀ ਸੁਸਾਇਟੀ ਆਉਣੀ ਚਾਹੀਦੀ ਹੈ, ਜਿਹੜੇ ਸਾਡੇ ਜਨਮ ਭੂਮੀ ਆ, ਜਿਹੜੀ ਆਪਾਂ ਕਹਿ ਸਕਦੇ ਹਾਂ ਪੰਜਾਬ ਆ ਜਾਂ ਹੋਰ, ਅ, ਉਹਨਾਂ ਉੱਥੇ ਜਾ ਕੇ ਅਸੀਂ ਇਦਾਂ ਦੇ ਕਾਰਜ ਕਰ ਸਕੀਏ, ਜਿੱਥੇ ਉਹਨਾਂ ਦੇ ਹੱਥ ਫੜ ਕੇ ਜਿਹੜਾ ਅੱਗੇ ਲਿਆ ਸਕੀਏ?
ਇਹ ਸੁਸਾਇਟੀ ਜਿਹੜੀ ਬਣੀ ਆ ਜੀ, ਇਹ ਇਹਦੀ ਸ਼ੁਰੂਆਤ ਦੋ ਹਜ਼ਾਰ ਪੰਜ ਵਿੱਚ ਹੋਈ ਸੀ। ਤਿੰਨ ਸਾਲ ਲੱਗੇ ਰਹੇ ਕਿਸ ਤਰ੍ਹਾਂ ਦੀ ਬਣਤਰ ਹੋਵੇ। ਜਿੰਨੇ ਇਹਦੇ ਮੈਂਬਰ ਪੱਚੀ ਮੈਂਬਰ ਆ ਹੁਣ, ਇਹ ਪਹਿਲੇ ਦਿਨ ਤੋਂ ਇਹ ਸਾਰੇ ਮੈਂਬਰ ਉਹ ਹੋਈ ਆ। ਤਿੰਨ ਸਾਲ ਲੱਗ ਗਏ ਸਾਨੂੰ। ਇਹ ਐਕਸਕਲੂਸਿਵ ਸੁਸਾਇਟੀ ਆ, ਇਨਕਲੂਸਿਵ ਨਹੀਂ। ਇਹਦੇ ਵਿੱਚ ਕੋਈ ਵੀ ਮੈਂਬਰ ਨਹੀਂ ਬਣ ਸਕਦਾ। ਜਿੰਨਾ ਪੈਸਾ ਸਪੈਂਡ ਹੁੰਦਾ ਸਾਡਾ, ਚਾਲੀ ਲੱਖ ਹੋ ਜਾਵੇ, ਪੰਜਾਹ ਲੱਖ ਹੋ ਜਾਵੇ, ਵੱਧ ਹੋ ਜਾਵੇ, ਉਹ ਸਾਰਾ ਹੀ ਪੈਸਾ ਜਿੰਨੇ ਸਾਡੇ ਆਪਣੇ ਮੈਂਬਰ ਆ ਆਪਣੀ ਜੇਬ ਚੋਂ ਖਰਚਦੇ ਆ, ਕਿਸੇ ਤੋਂ ਪੈਸਾ ਨਹੀਂ ਮੰਗਿਆ ਜਾਂਦਾ। ਤੇ ਜੋ ਵੀ ਪੈਸਾ ਅਸੀਂ ਇਕੱਠਾ ਕਰਦੇ ਹਾਂ ਆਪਣੇ ਮੈਂਬਰਾਂ ਤੋਂ, ਉਹ ਸਿੱਧਾ ਮਰੀਜ਼ਾਂ ਦੇ ਉੱਤੇ ਲੱਗਦਾ। ਜਿੰਨੇ ਮੈਂਬਰ ਆਪਣੇ ਪਰਿਵਾਰ ਲੈ ਕੇ ਆਉਂਦੇ, ਸਭ ਲੈ ਕੇ ਆਉਂਦੇ, ਆਪਣੀ ਜੇਬ ਚੋਂ ਪੈਸਾ ਖਰਚ ਕੇ ਆਉਂਦੇ ਆ। ਕਿ ਇਸ ਸੁਸਾਇਟੀ ਦੇ ਵਿੱਚ ਜਿਹੜੀ ਕਿਸੇ ਦੀ ਵੀ ਜੋਬ ਆ ਉਹ ਪੱਕੀ ਨਹੀਂ, ਹਰ ਸਾਲ ਚੇਅਰਮੈਨ ਬਦਲ ਜਾਂਦੇ ਆ ਤੇ ਇੱਕ ਸਾਲ ਹੀ ਚੇਅਰਮੈਨ ਰਹਿਣਾ, ਦੂਜੇ ਸਾਲ ਨਵਾਂ ਚੇਅਰਮੈਨ ਹੋਊਗਾ। ਸੋ ਸਾਡੇ ਕੋਈ ਉੱਧਰ ਦਾ ਰੌਲਾ ਨਹੀਂ। ਚੇਅਰਮੈਨ ਵੀ ਬਾਹੋਂ ਫੜ ਕੇ ਲਿਆ ਕੇ ਬਣਾਉਣੇ ਪੈਂਦੇ ਆ, ਕਿਉਂਕਿ ਨੱਠ ਭੱਜ ਕਰਨੀ ਪੈਂਦੀ ਆ। ਤੇ ਕੈਂਪ ਸਾਡੇ ਲੱਗਣੇ ਛੇ ਲੱਗਣੇ ਆ ਜੀ। ਇੱਕ ਅੱਜ ਲੱਗ ਰਿਹਾ, ਕੱਲ੍ਹ ਨੂੰ ਸਾਡਾ ਮੌ ਸਾਹਿਬ ਲੱਗਣਾ, ਕੱਲ੍ਹ ਨੂੰ ਲੱਗਣਾ ਜੀ ਝਬਾਲ ਕੈਂਪ, ਤੇ ਪਰਸੋਂ ਨੂੰ ਆਪਣੇ ਇੱਥੇ ਮੌ ਸਾਹਿਬ ਲੱਗਣਾ, ਤੇ ਬੁੱਧਵਾਰ ਨੂੰ ਕੈਂਪ ਲੱਗਣਾ ਰਗਵਾਲ, ਜਿਹੜਾ ਹਿਮਾਚਲ ਦੀਆਂ ਪਹਾੜੀਆਂ ਦੇ ਕੋਲ ਆ, ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ। ਤੇ ਉਹ ਤੋਂ ਫੇਰ ਬਾਅਦ ਜੀ ਲੱਗਣਾ ਕੈਂਪ ਨੈਕਸਟ ਸ਼ਨੀਚਰਵਾਰ ਅੱਠ ਤਰੀਕ ਨੂੰ ਮੂਨਕ ਲੱਗਣਾ, ਤੇ ਉਹ ਤੋਂ ਨੈਕਸਟ ਡੇ ਕੈਂਪ ਹਰਿਆਣੇ ਦੇ ਵਿੱਚ ਲੱਗਣਾ, ਤੇ ਫਿਰ ਸਾਡੇ ਛੇ ਕੈਂਪ ਪੂਰੇ ਹੋ ਜਾਣੇ ਆ, ਫਿਰ ਅਸੀਂ ਵਾਪਸ ਜਾਣਾ। ਤੇ ਸਾਰੇ ਕੈਂਪਾਂ ਦਾ ਅਸੀਂ ਹਸਪੀਟਲਾਂ ਦੇ ਨਾਲ ਕੰਟੈਕਟ ਸਾਡਾ ਹੋਇਆ। ਅੰਮ੍ਰਿਤਸਰ ਵੀ ਆਪਣੇ ਗੁਰਸਿੱਖਾਂ ਦਾ ਹਸਪੀਟਲ ਆ, ਬੜੇ ਚਿਰਾਂ ਤੋਂ ਉਹਨਾਂ ਨਾਲ ਕੰਟੈਕਟ ਉਹੀ ਕਰਦੇ ਆ ਸਾਰੇ ਕੰਮ, ਇੱਥੇ ਵਾਲੇ ਅਕਾਲ ਵਾਲੇ ਕਰਦੇ ਆ, ਤੇ ਮੂਨਕ ਵਾਲੇ ਉੱਥੇ ਟੋਹਾਣਾ ਤੋਂ ਹਸਪੀਟਲ ਵਾਲਿਆਂ ਨਾਲ ਕੰਟੈਕਟ ਆ। ਉੱਥੇ ਖਾਸ ਕਰਕੇ ਡਾਕਟਰ ਸਾਰੇ ਹੀ ਜਿੰਨੇ ਵੀ ਆ ਉਹ ਪੀਜੀਆਈ ਵਗੈਰਾ ਤੋਂ ਸਾਰੇ ਆਉਂਦੇ ਆ। ਪਿਛਲੇ ਸਾਲ ਤੋਂ ਅਸੀਂ ਨਵਾਂ ਪ੍ਰੋਜੈਕਟ ਵੀ ਸ਼ੁਰੂ ਕੀਤਾ, ਜਿੱਥੇ ਅਸੀਂ ਬੱਚਿਆਂ ਦੀ ਲੌਂਗ ਟਰਮ ਐਜੂਕੇਸ਼ਨ ਸਪਾਂਸਰ ਸ਼ੁਰੂ ਕੀਤੀ ਆ। ਇੱਕ ਬੱਚੇ ਨੂੰ ਅਜੇ ਅਸੀਂ ਕੀਤਾ ਜੋ ਇੰਜੀਨੀਅਰਿੰਗ ਕਰਦਾ, ਉਹਦਾ ਤਿੰਨ ਸਾਲ ਦਾ ਕੋਰਸ ਆ, ਉਹਦਾ ਸਪਾਂਸਰ ਅਸੀਂ ਕੀਤਾ। ਉਹਦੇ ਮਾਪੇ, ਉਹਦੇ ਬਹੁਤ ਸੋਹਣੇ ਨੰਬਰ ਆਏ ਸੀ ਯੂਨੀਵਰਸਿਟੀ ਚੋਂ, ਤੇ ਉਹਦੇ ਮਾਪਿਆਂ ਨੇ ਅਗਾਂਹ ਹਿੰਮਤ ਨਹੀਂ ਸੀ, ਤੇ ਫਿਰ ਸਾਡੀ ਸੁਸਾਇਟੀ ਨੇ ਉਹਨੂੰ ਸਪਾਂਸਰ ਕੀਤਾ। ਤਿੰਨ ਸਾਲ ਦੀ ਉਹਦੀ ਪੜ੍ਹਾਈ ਦਾ ਵੀ ਖਰਚਾ ਸਾਡੀ ਸੁਸਾਇਟੀ ਦੇਊਗੀ।
ਅ, ਆਪ- ਸਾਡੇ ਨਾਲ ਨੇ ਗੁਰਪਾਲ ਉੱਪਲ ਜੀ, ਜਿਹੜੀ ਕਿ ਕਿਸੇ ਇਹ ਕਹਿ ਲਈ ਤਾਰੀਫ ਦੇ ਮੁਹਤਾਜ ਨਹੀਂ, ਸ- ਸਾਰਿਆਂ ਨੂੰ ਚਿਹਰਾ ਜਾਣਿਆ ਪਛਾਣਿਆ ਆ, ਚੇਅਰਮੈਨ ਵੀ ਨੇ ਇਸ ਸੁਸਾਇਟੀ ਦੇ। ਕਿਹੜੇ ਕਿਹੜੇ ਪ੍ਰੋਜੈਕਟ ਆ ਜਿਹੜੇ ਇਸ ਸੁਸਾਇਟੀ ਵੱਲੋਂ ਕੀਤੇ ਜਾਂਦੇ ਆ?
ਦੇਖੋ ਜੀ, ਸਾਡਾ ਮੇਨ ਮਕਸਦ ਇਹੀ ਹੁੰਦਾ ਹੈਗਾ ਆਪਣੇ ਸਭ ਦਾ ਭਲੇ ਵਾਸਤੇ ਲਈ ਕੁਛ ਨਾ ਕੁਛ ਵਾਪਸ ਦਈਏ ਪੰਜਾਬ ਲਈ। ਚਲੋ ਤੁਹਾਡਾ ਪੰਜਾਬ ਹੈਗਾ, ਹੈ ਤਾਂ ਮੇਰਾ ਵੀ ਪੰਜਾਬ, ਪਰ ਮੇਰਾ ਜਨਮ ਹੈਗਾ, ਪਰ ਮੇਰਾ ਜੰਮਪਲ ਤਾਂ ਬਾਹਰ ਹੀ ਹੋਇਆ ਸੀ।
ਨਹੀਂ, ਆਪਣਾ ਸਾਰਿਆਂ ਦਾ ਪੰਜਾਬ ਆ।
ਸੋ ਮੈਂ ਕਹਿੰਦਾ ਮੈਂ ਬੜਾ ਖੁਸ਼ਨਸੀਬ ਹੈ ਕਹਿਣ ਵਾਸਤੇ ਮੈਂ ਆਪਣੇ ਉਹੀ ਧਰਤੀ ਤੇ ਵਾਪਸ ਆਉਂਦਾ ਜਿੱਥੇ ਮੇਰੇ ਮਾਪਿਆਂ ਨੇ ਜਨਮ ਦਿੱਤਾ ਸੀ। ਤਾਂ ਜਿੱਥੇ ਤੱਕ ਚੈਰੀਟੇਬਲ ਦਾ ਕੰਮ ਹੈਗਾ, ਬਹੁਤ ਕੰਮ ਕਰਨ ਵਾਲੇ ਹੈਗੇ ਪੰਜਾਬ ਦੇ ਵਿੱਚ। ਤਾਂ ਸਾਡਾ ਮੈਂ ਕਹਿੰਦਾ ਸਿਰਫ ਇੱਕ ਛੋਟਾ ਜਿਹਾ ਕਦਮ ਚੱਕਿਆ ਹੈਗਾ, ਜੋ ਆਪਾਂ ਜਦੋਂ ਸ- ਭਾਜੀ ਨੇ ਦੱਸਿਆ ਸੀ ਪੱਚੀ ਸਾਲ ਪਿੱਛੇ ਜੋ ਆਪਾਂ ਪਿੰਡਾਂ 'ਚ ਜਾ ਕੇ, ਸ਼ਾਇਦ ਉਹੀ ਪਿੰਡਾਂ 'ਤੇ ਜਾ ਕੇ ਜਿੱਥੇ ਲੋੜ ਹੈਗੀ ਆ, ਸਪੈਸ਼ਲੀ ਗਰੀਬਾਂ ਦੇ ਵਿੱਚ ਅਮ, ਲੋੜਵੰਦ, ਕਈ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਬਿਮਾਰੀਆਂ ਲੱਗੀਆਂ ਹੁੰਦੀਆਂ। ਚਲੋ ਆਈ ਸਾਈਟ ਹੈਗੀ ਹੈ, ਸੁਣਨ ਵਾਸਤੇ ਬਹੁਤ ਜ਼ਰੂਰੀ ਹੈਗੀ ਹੈ, ਇਹਦੇ ਵਾਸਤੇ ਤਾਂ ਬੰਦਾ ਆਪਣੇ ਡੇਲੀ ਡਿਊਟੀਆਂ ਨਹੀਂ ਕਰ ਸਕਦਾ ਹੈਗਾ। ਸੋ ਕਦਮ ਨਾਲ ਨਾਲ ਚੱਕ ਰਹੇ ਹੈਗੇ, ਜਿੰਨਾ ਵੀ ਲੋੜ ਪੈਂਦੀ ਹੈਗੀ ਕਿਸੇ ਚੀਜ਼ ਦੇ ਵਿੱਚ ਸਾਨੂੰ ਕੋਈ ਦੱਸਦੇ ਵੀ ਹੈਗੇ, ਆਪਾਂ ਕੋਸ਼ਿਸ਼ ਕਰੀਦੇ ਹੈਗੇ ਆ। So it's a humble request ਹੁੰਦੀ ਸਾਡੇ ਵੱਲੋਂ, ਜੋ ਵੀ ਆਪਾਂ ਬਹਿ ਕੇ ਸੁਸਾਇਟੀ ਦੇ ਵਿੱਚ ਮੀਟਿੰਗਾਂ 'ਚ ਅਮ, ਜੋ ਮੁੱਦੇ ਲੈ ਕੇ ਆਉਂਦੇ ਹੈਗੇ ਆ, ਡਿਸਕਸ ਕਰਕੇ ਫਿਰ ਕਦਮ ਚੱਕੀਦੇ ਹੈਗੇ। ਸੋ ਤੁਹਾਡੇ ਵੱਲੋਂ ਕੁਛ ਮੁੱਦਾ ਹੋਵੇ ਜ਼ਰੂਰ ਦੱਸਿਓ, ਪਰ ਸੁਸਾਇਟੀ ਜਾ ਕੇ ਗੱਲਬਾਤ ਕਰਕੇ ਤੇ ਫਿਰ ਅੱਗੇ ਲੋੜ ਪਈ ਤਾਂ ਉਹਦੀ ਇੰਪਲੀਮੈਂਟੇਸ਼ਨ ਵੀ ਕਰੂੰਗੇ।
ਤੇ ਭੈਣਾਂ ਵੀ ਸਾਡੀਆਂ ਆਈਆਂ ਹੋਈਆਂ ਨੇ। ਭੈਣ ਜੀ, ਕੀ ਕਹਿਣਾ ਚਾਹੁੰਦੇ ਆ, ਤੁਸੀਂ ਇੱਥੇ ਆਏ ਹੋ? ਕੌਣ ਬੋਲੂਗਾ ਜੀ? ਆ ਜਾਓ।
ਹਾਂਜੀ, ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ। ਸੇ ਹਾਂਜੀ ਹਾਂਜੀ, ਤਿੰਨ ਸਾਲ ਹੋ ਗਏ ਮੈਨੂੰ ਆਉਂਦੀ ਨੂੰ ਕੈਂਪ ਤੇ, ਤੇ ਬਹੁਤ ਵਧੀਆ ਲੱਗਦਾ ਆ ਜਦੋਂ ਕਿਸੇ ਨੂੰ ਅਸੀਂ ਲੋੜਵੰਦ ਨੂੰ ਕਿਸੇ ਦੀ ਹੈਲਪ ਕਰਦੇ ਹਾਂ ਤੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਆ।
ਤੁਸੀਂ ਤੁਸੀਂ ਵੀ ਯੂਕੇ ਤੋਂ ਆਏ ਹੋ?
ਤੇ ਹੁਣ ਇੱਥੇ ਵੀ ਦੇਖ ਕੇ, ਫਸਟ ਈਅਰ ਵਾ ਇੱਥੇ ਕੈਂਪ ਜੰਡਿਆਲੀ ਵਿੱਚ ਤੇ ਇਸ ਏਰੀਏ 'ਚ, ਤਾਂ ਬਹੁਤ ਚੰਗਾ ਲੱਗਦਾ। ਕਾਫੀ ਆਇਓ ਆ ਸਿਆਣੇ ਵੀ, ਹੋਰ ਵੀ ਜਿਨ੍ਹਾਂ ਨੂੰ ਲੋੜ ਆ, ਕਿਸੇ ਬੰਦ ਕੋਈ ਵੀ ਕੁਛ ਪੁੱਛਦਾ ਆ, ਅਸੀਂ ਉਹਨਾਂ ਦੀ ਹੈਲਪ ਕਰਦੇ ਆ। ਹੋਰ ਵੀ ਕਿਸੇ ਚੀਜ਼ ਦੀ ਹੈਲਪ ਚਾਹੀਦੀ ਆ, ਅਸੀਂ ਹਰ ਵੇਲੇ ਉਹਨਾਂ ਲਈ ਹਾਜ਼ਰ ਹਾਂ। ਬਹੁਤ ਚੰਗਾ ਲੱਗਦਾ ਮੈਨੂੰ। Thank you ਤੁਹਾਡਾ।
ਕਿੱਦਾਂ ਲੱਗਦਾ ਜਦੋਂ ਬੀਬੀਆਂ ਆ ਕੇ ਅਸੀਸਾਂ ਦਿੰਦੀਆਂ ਵੀ ਬਹੁਤ ਚੰਗਾ ਕੀਤਾ, ਅਸੀਸਾਂ ਦਿੰਦੀਆਂ, ਕਿੱਦਾਂ ਲੱਗਦਾ ਫਿਰ?
ਹਾਂਜੀ, ਇਸੇ ਗੱਲ ਤੋਂ ਮੈਂ ਆਉਣਾ ਸਟਾਰਟ ਕੀਤਾ। ਫਸਟ ਈਅਰ ਮੈਂ ਤਿੰਨ ਦੋ ਸਾਲ ਪਹਿਲਾਂ ਆਈ ਸੀਗੀ ਉਸ ਕੈਂਪ ਤੇ, ਜਦੋਂ ਉੱਥੇ ਸਾਰਾ ਆਪਾਂ ਦੇਖਿਆ ਜਿੱਥੇ ਆਪਰੇਸ਼ਨ ਕਰਦੇ ਆ, ਹਸਪੀਟਲ ਗਏ ਸੀ, ਚੈੱਕ ਕੀਤਾ ਕਿੱਦਾਂ ਸਾਰਾ ਦੇਖਿਆ, ਬਹੁਤ ਚੰਗਾ ਲੱਗਦਾ। ਜਦੋਂ ਉਹ ਆਪਰੇਸ਼ਨ ਤੋਂ ਬਾਅਦ ਉਹ ਉਹਨਾਂ ਨੂੰ ਮਿਲੇ ਤਾਂ ਉਹਨਾਂ ਨੇ ਜਦੋਂ ਅਸੀਸ ਦਿੱਤੀ ਸਾਨੂੰ ਇੱਦਾਂ, ਤਾਂ ਬਹੁਤ ਜ਼ਿਆਦਾ ਦਿਲ ਨੂੰ ਚੰਗਾ ਲੱਗਦਾ। ਉਸ ਟਾਈਮ ਤੋਂ ਫਿਰ ਫਿਰ ਸੋਚ ਲਿਆ ਐਵ ਸਾਰੇ ਸਾਲ ਆਉਣਾ ਹੀ ਆਉਣਾ ਆ, ਜੋ ਮਰਜ਼ੀ ਹੋਏ। ਤੇ ਦਿਲ ਨੂੰ ਬਹੁਤ ਸ਼ਾਂਤੀ ਮਿਲਦੀ, ਬਹੁਤ ਜ਼ਿਆਦਾ ਚੰਗਾ ਲੱਗਦਾ ਕਿਸੇ ਦੀ ਹੈਲਪ ਕਰਕੇ।
ਸਾਡੇ ਨਾਲ ਹੋਰ ਵੀ ਮੈਂਬਰ ਜਿਹੜੇ ਨੇ ਇੱਥੇ ਮੌਜੂਦ ਨੇ, ਦੇਖਦੇ ਹਾਂ ਕੀ ਕਹਿਣਾ ਚਾਹੁੰਦੇ ਜੀ, ਜਿਹੜਾ ਅੱਜ ਦਾ ਇਹ ਪ੍ਰੋਜੈਕਟ ਚੱਲ ਰਿਹਾ ਜਾਂ ਅੱਗੇ ਆਉਣ ਵਾਲੇ ਦਿਨਾਂ ਵਿੱਚ ਕੈਂਪ ਚੱਲਣੇ ਆ, ਉਹਨਾਂ ਨੂੰ ਲੈ ਕੇ ਤੁਸੀਂ ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਸੇਜ ਤਾਂ ਸਾਡੇ ਕੋਲ ਬਹੁਤ ਆ, ਪਰ ਆਪਾਂ ਥੋੜ੍ਹਾ ਸ਼ੋਰਟ ਰੱਖਦੇ ਆ। ਦੋ ਤਿੰਨ ਗੱਲਾਂ ਦਿਲ ਦੀਆਂ ਜਿਹੜੀ ਆਪਾਂ ਸਾਂਝੀ ਸਾਂਝੇ ਕਰੀਏ। ਪਹਿਲਾਂ ਤਾਂ ਜਿੱਦਾਂ ਆਪਾਂ ਮਤਲਬ ਮੇਰੀ ਆਪ ਦੀ ਗੱਲ ਆ, ਤੇ ਪ੍ਰਦੇਸਾਂ 'ਚ ਬਹਿ ਕੇ ਆਪਾਂ ਨਗਰ ਕੀਰਤਨਾਂ ਦੇ ਲੰਗਰ, ਹੋਰ ਪਤਾ ਨਹੀਂ ਕਿੰਨੇ ਕਿੰਨੇ ਉੱਥੇ ਸੇਵਾ ਕਰਦੇ, ਪ੍ਰੋ- ਪ੍ਰੋਗਰਾਮ ਕਰਦੇ ਆ, ਪਰ ਜੇ ਕੱਲਾ ਕੱਲਾ ਜਿਹੜਾ ਪੰਜਾਬ ਨਾਲ ਜੁੜਿਆ ਐਨ ਆਰ ਆਈ ਕਹਿ ਲਓ ਜਾਂ ਬਾਹਰਲੇ ਕਹਿ ਲਓ, ਆ ਕੇ ਆਪਣੇ ਪਿੰਡ ਛੋਟੇ ਛੋਟੇ ਵੀ ਪ੍ਰੋਜੈਕਟ ਕਰੇ ਐਜੂਕੇਸ਼ਨ ਦਾ, ਜਿੱਦਾਂ ਭਾਜੀ ਹੋਣਾਂ ਨੇ ਦੱਸਿਆ ਆ, ਅੱਖਾਂ ਦਾ ਇਲਾਜ ਦਾ, ਤੇ ਸਾਡਾ ਪੰਜਾਬ ਦਾ ਨਕਸ਼ਾ ਬਦਲ ਸਕਦਾ ਆ। ਤਾਂ ਸਾਡਾ ਸੁਸਾਇਟੀ ਦਾ ਵੀ ਇਹੀ ਮੈਸੇਜ ਆ ਤੇ ਇਹੀ ਆ, ਕੱਲਾ ਕੱਲਾ ਜਾ ਕੇ ਜਿਹੜੇ ਬਾਹਰ ਆਪਾਂ ਟੀ ਵੀ ਪ੍ਰੋਗਰਾਮ ਦੇਖਦੇ ਆ, ਥੋੜ੍ਹਾ ਜਿਹਾ ਜ਼ਰੂਰ ਸੋਚੋ ਆਪਣੇ ਪਿੰਡ ਵਾਸਤੇ, ਥੋੜ੍ਹਾ ਥੋੜ੍ਹਾ ਹਿੱਸਾ ਕੱਢੋ ਤੇ ਆਪਣੇ ਪਿੰਡ 'ਚ ਸਹੀ ਸੇਵਾ, ਜਿੱਦਾਂ ਅੱਜ ਇੱਥੇ ਇਸ ਇਸ ਪਿੰਡ ਲੱਗੀ ਨੇ, ਕੱਲ੍ਹ ਨੂੰ ਹੋਰ ਪਾਸੇ ਲੱਗਣੀ ਆ, ਤੇ ਜ਼ਰੂਰ ਪਾਓ। ਦੂਜੀ ਗੱਲ ਇਹ ਆ, ਇਹ ਜਿਹੜਾ ਆਪਾਂ ਹੁਣ ਇੱਕ ਸਾਲ ਆਉਂਦੇ ਮੈਂਬਰ ਆਉਂਦੇ ਆ, ਮੈਨੂੰ ਵੀ ਕਈ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ, ਜਿਹੜਾ ਮੈਂਬਰ ਇੱਥੇ ਇੱਕ ਵਾਰੀ ਕੈਂਪ 'ਚ ਹਿੱਸਾ ਪਾ ਜੂ, ਹਰੇਕ ਸਾਲ ਹੋਰ ਕਿਤੇ ਨਾ ਹੋਲੀਡੇ ਹੁਲਡੇ ਜਾਓ, ਹਾਂ, ਉਹ ਕੈਂਸਲ ਆ, ਆਹ ਪ੍ਰੋਗਰਾਮ ਨਹੀਂ ਕਦੀ ਕੋਈ ਮਿਸ।
ਕੰਮ ਬਣਾਉਣ ਦੇ ਬਰਾਬਰ ਹੋ ਜਾਂਦਾ ਹੈ।
ਜਿਹੜੀ ਇੱਥੋਂ ਮਿਲ ਜੇ ਆਪਾਂ ਇੱਥੋਂ ਲੈ ਕੇ ਜਾਂਦੇ ਆ ਆਪਣੀ ਓਨ ਆਪਣੀ ਓਨ ਮੈਂਟਲ ਹੈਲਥ ਜਾਂ ਜੋ ਵੀ ਆ, ਉਹ ਆਪਾਂ ਲਫ਼ਜ਼ਾਂ ਨਹੀਂ ਐਕਸਪਲੇਨ ਕਰ ਸਕਦੇ ਆ। ਉਹ ਤਾਂ ਆ ਕੇ ਇੱਥੇ ਹਿੱਸਾ ਪਾਓ ਤੇ ਤੁਹਾਨੂੰ ਪਤਾ ਲੱਗੂ ਇਹਦਾ ਕੀ ਕੀ ਆਨੰਦ ਇੱਥੇ ਇਸ ਇਸ ਚੀਜ਼ ਦਾ।
ਫਿਰ ਤੁਸੀਂ ਕਿੱਦਾਂ ਪ੍ਰੋਗਰਾਮ ਕਰਦੇ ਆ, ਲੋਕਲ ਇੱਥੇ ਦੇ ਮੈਂਬਰ ਵੀ ਨਾਲ ਜੁੜੇ ਹੋਏ ਨੇ ਜਿਹੜੇ ਲੋਕਾਂ ਵਿੱਚ ਪ੍ਰਚਾਰ ਕਰਦੇ ਨੇ, ਦੱਸਦੇ ਨੇ ਕਿ ਜਿਹੜਾ ਕੈਂਪ ਲਗਾਇਆ ਜਾ ਰਿਹਾ ਇੱਥੇ ਪਹੁੰਚੋ, ਉਹ ਉਹ ਵੀ ਇੱਕ ਟੀਮ ਤਿਆਰ ਕੀਤੀ ਗਈ ਹੈ?
ਹਾਂਜੀ ਹਾਂਜੀ, ਕੱਲੇ ਕੱਲੇ ਲੋਕੇਸ਼ਨ ਸਾਡੇ ਐਤਕੀ ਛੇ ਲੋਕੇਸ਼ਨ ਆ, ਕਈ ਵਾਰੀ ਜ਼ਿਆਦਾ ਵੀ ਹੋ ਜਾਂਦੇ ਆ, ਤੇ ਲੋਕਲ ਟੀਮ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ। ਲੋਕਲ ਟੀਮ ਦੇ ਨਾਲ, ਇਮਾਨਦਾਰ ਬੰਦਿਆਂ ਨਾਲ ਜਾ ਕੇ ਇੱਥੇ ਆ ਸਾਡੇ ਆਸ-ਪਾਸ ਵੀਹ ਪਿੰਡ ਆ, ਕੱਲੇ ਕੱਲੇ ਜਾ ਕੇ ਉਹਨਾਂ ਦੀ ਸਰਪੰਚਾਂ ਨੂੰ ਮਿਲੋ, ਗੁਰਦੁਆਰੇ ਅਨਾਉਂਸਮੈਂਟਾਂ ਕਰਾਓ, ਐਡਵਰਟਾਈਜ਼ਮੈਂਟ ਹੋ, ਇਹ ਕੰਮ ਹੁੰਦੇ ਲੋਕਲ ਟੀਮਾਂ ਦੇ ਨਾਲ। ਆਪਾਂ ਤਾਂ ਇਹਨਾਂ ਦੀ ਸਪੋਰਟ ਆ, ਪਰ ਇਹਨਾਂ ਲੋਕਲ ਟੀਮਾਂ ਬਾਰੇ ਸਾਡੇ ਕੋਈ ਕੰਮ ਨਹੀਂ ਪੂਰੇ ਆ। ਤੇ ਧੰਨਵਾਦ ਇਹਨਾਂ ਦਾ, ਇਸ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਹਿੱਸਾ ਪਾਇਆ। ਨਾਲ ਦੇ ਸਾਡੇ ਤਿੰਨ ਪਿੰਡ ਜੁੜੇ ਹੋ ਆ, ਨਾਲ ਦਾ ਕੋਲਥਮ ਹੈ, ਜੰਡਿਆਲੀ ਆ, ਬਾਠ ਮਜਾਰਾ ਆ, ਤਿੰਨਾਂ ਪਿੰਡਾਂ ਦੇ ਜਿਹੜੇ ਸੰਗਤ ਮੋਹਰੀ ਬੰਦੇ ਨਾਲ ਆਏ ਆ ਤੇ ਆ ਇੱਥੇ ਆ ਕੈਂਪ ਸਕਸੈਸਫੁਲ ਹੋਇਆ।